ਮੁੱਖ ਮੰਤਰੀ ਭਗਵੰਤ ਮਾਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਮੁੱਖ ਮੰਤਰੀ ਨੇ ਕਿਹਾ ਕਿ ਸੰਗਤ ਦੀ ਸੁਗਧਾ ਦੇ ਲਈ ਸਰਕਾਰ ਦੇ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਸਿਵਲ ਹਸਪਤਾਲ ਫਤਿਹਗੜ ਸਾਹਿਬ ਦਾ ਨਾਂ ਬਾਬਾ ਜੁਰਾਬਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੇ ਨਾਂ ਤੇ ਰੱਖਣ ਦੀ ਮੰਗ ਵੀ ਪ੍ਰਵਾਨ ਕਰਨ ਦੀ ਗੱਲ ਕਹੀ ਹੈ। ਇਸ ਤੋਂ ਇਲਾਵਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਰੁਪਏ ਦੇ ਮਾਮਲੇ ਤੇ ਗਠਿਤ ਕੀਤੀ ਗਈ ਸਿੱਟੇ ਸੰਬੰਧੀ ਬੋਲਦਿਆਂ ਕਿਹਾ ਕਿ ਇਸ ਮਾਮਲੇ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। ਚੱਲ ਰਹੇ ਵਿਵਾਦ ਤੇ ਬੋਲਦਿਆਂ ਮੁੱਖ ਮੰਤਰੀ ਨੇ ਸ਼ਰਮਨੀ ਅਕਾਲੀ ਦਲ ਤੇ ਵਾਰ ਕਰਦਿਆਂ ਕਿਹਾ ਕਿ ਜਿਨ੍ਹਾਂ ਵੱਲੋਂ ਅੱਜ ਵਿਰੋਧ ਕੀਤਾ ਜਾ ਰਿਹਾ ਹੈ ਉਹਨਾਂ ਵੱਲੋਂ ਹੀ ਵੀਰ ਬਾਲ ਦਿਵਸ ਮਨਾਏ ਜਾਣ ਬਾਰੇ ਯਾਦਿਆਸਤ ਅੱਜ ਸ਼੍ਰੀ ਫਤਿਹਗਰ ਸਾਹਿਬ ਕੇ ਜੋ ਛੋਟੇ ਸਾਹਿਬ ਜਦਿਆਂ ਦੀ ਲਾਸਾਨੀ ਕੁਰਬਾਨੀ ਉਹਨੂੰ ਨਤਮਸਤਕ ਹੋਣ ਲਈ ਪੂਰੀ ਦੁਨੀਆ ਚੋਂ ਸੰਗਤ ਆਉਂਦੀ ਹੈ ਤੇ ਇਸ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ 'ਚ ਤੇ ਲੋਕ ਨਤਮਸਤਕ ਹੋਣ ਆਉਂਦੇ ਨੇ ਸ਼ੁਕਰ ਸਾਹਿਬ ਜਦਿਆਂ ਨੂੰ ਇਹ ਅਜੇ ਸੀ ਵੀ ਪਰਿਵਾਰ ਸਮੇਤ ਅੱਜ ਇੱਥੇ ਮੱਥਾ ਟੇਕਣ ਆਏ ਔਰ 350 ਸਾਲਾਂ ਸ਼ਹੀਦ ਗੁਰੂ ਤੇਗ ਬਹਾਦਰ ਜੀ ਦਾ ਵੀ ਇਸੇ ਸਾਲ ਹੀ ਮਨਾਇਆ ਜਾ ਰਿਹਾ ਹੈ ਉਹਨਾਂ ਦਾ ਸ਼ਹੀਦੀਪੁਰ ਪੁੱਤਰਾਂ ਦੇ ਦਾਨੀਆਂ ਦੀ ਪੋਤਿਆਂ ਦੇ ਦਾਨੀਆਂ ਦੀ ਕੁਰਬਾਨੀ ਜਿਹੜੀ ਹੈ ਉਹਨੂੰ ਯਾਦ ਰੱਖਣਾ ਅਗਲੀਆਂ ਪੀੜ੍ਹੀਆਂ ਤੱਕ ਉਹਨੂੰ ਪਹੁੰਚਾਉਣਾ ਸਾਡਾ ਫਰਜ਼ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹ ਯਾਦ ਰੱਖ ਸਕਣ ਉਹਨਾਂ ਨੂੰ ਅਹਿਸਾਸ ਹੋਵੇ ਕਿ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਕਰਕੇ ਸਾਡੇ ਧਰਮ ਦੀ ਰੱਖਿਆ ਕੀਤੀ ਗਈ ਹੈ ਸਾਡੇ ਗੁਰੂਆਂ ਨੇ ਕੀ ਕੀ ਕਸ਼ਟ ਚ ਲੈਨੇ ਨਾ ਠੰਡਾਂ ਚ ਸਾਡੇ ਬੱਚਿਆਂ ਨੇ ਗੁਰੂ ਸਾਹਿਬ ਦੇ ਸ਼ਾਹਬਜ਼ਾਦਿਆਂ ਨੇ ਮਾਤਾ ਗੁਜਰ ਕੌਰ ਜੀ ਨੇ ਸੋ ਇੱਕ ਬਹੁਤ ਵੱਡਾ ਇਤਿਹਾਸ ਹੈ ਜਿਹਨੂੰ ਜਾਣਨਾ ਯਾਦ ਰੱਖਣਾ ਤੇ ਅੱਗੇ ਤੱਕ ਪਹੁੰਚਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ। ਬਾਕੀ ਜੋ ਸੇਵਾ ਪੰਜਾਬ ਦੇ ਲੋਕਾਂ ਨੇ ਲਈ ਹੈ ਉਹਨੂੰ ਨਿਭਾ ਰਹੇ ਹਾਂ ਜੋ ਸਾਡਾ ਫਰਜ਼ ਬਣਦਾ ਪਰ ਲੋਕਾਂ ਦੇ ਸੰਗਤ ਦੇ ਸਹੂਲਤ ਵਾਸਤੇ ਪ੍ਰਬੰਧ ਕਰਨੇ ਸੁਰੱਖਿਆ ਦੇ ਜਾਂ ਫਿਰ ਕੋਈ ਸਿਹਤ ਸੇਵਾਵਾਂ ਦੇ ਐਮਰਜੈਂਸੀ ਦੇ ਜੇ ਉਹਨਾਂ ਦੇ ਆਉਣ ਜਾਣ ਚ ਕੋਈ ਉਹਨਾਂ ਨੂੰ ਨਕਨਾਸਤ ਕੋਣ ਚ ਕਿਤੇ ਕੋਈ ਮੁਸ਼ਕਲ ਨਾ ਆਵੇ ਇਹ ਰਿਕਸ਼ੇ ਸ਼ਟਲ ਬੱਸਾਂ ਔਰ ਸਮੂਥਲੀ ਪਾਰਕਿੰਗ ਵਗੈਰਾ ਸਾਰੀ ਜਿਹੜੀ ਹੈ ਜਿਹੜੇ ਬਾਹਰਲੇ ਪ੍ਰਬੰਧ ਨੇ ਉਹਦੇ ਵਾਸਤੇ ਅਸੀਂ ਆਪਣੇ ਵੱਲੋਂ ਸਭ ਤੋਂ ਬੈਸਟ ਕੀਤਾ ਆਲੇ ਦੁਆਲੇ ਦੀ ਪੁਲਿਸ ਵੀ ਆਲੇ ਦੁਆਲੇ ਤੋਂ ਪ੍ਰਸ਼ਾਸਨ ਜਿਹੜਾ ਹੈ ਜਿਹੜੇ ਅਫਸਰ ਨੇ ਉਹਨਾਂ ਦੀ ਡਿਊਟੀ ਜਗਾ ਜਗਾ ਤੇ ਲਾਈ ਹੋਈ ਹੈ ਤਾਕੀ ਬਾਪੂ ਮੇਜਨ ਦਾ ਬਹੁਤ ਤਿੰਨ ਦਿਨ ਜਿਹੜੇ ਸਬਾ ਦੇ ਜਿਹੜੇ ਤਿੰਨ ਦਿਨ ਖਾਸ ਹੁੰਦੇ ਨੇ ਉਹ ਚ 50 ਲੱਖ ਤੋਂ ਕਰੀਬ ਸੰਗਤ ਜਿਹੜੀ ਇੱਥੇ ਆ ਕੇ ਦਰਸ਼ਨ ਕਰਦੀ ਤੇ ਇੰਨੀ ਭਾਰੀ ਗਿਣਤੀ ਜਿਹੜੀ ਸ਼ਰਧਾ ਔਰ ਸੰਗਤ ਦਾ ਆਉਣਾ ਔਰ ਉਹਨਾਂ ਨੂੰ ਇੱਥੇ ਕੋਈ ਦਿੱਕਤ ਨਾ ਆਵੇ ਇਹ ਉਹਨਾਂ ਨੂੰ ਸਹੂਲਤਾਂ ਦਾ ਪ੍ਰਦਾਨ ਕਰਨਾ ਸਾਡਾ ਫਰਜ਼ ਹੈ। ਇਹ ਗੱਲ ਜਿਹਸੀ ਇਸ ਤੋਂ ਪਹਿਲਾਂ ਬਹੁਤ ਚਿਰਾਂ ਤੋਂ ਲੰਬੀ ਚੱਲੀ ਆ ਰਹੀ ਮੰਗ ਸੀਗੀ ਸਿੱਖ ਸੰਗਤ ਦੀ ਖਾਸ ਤੌਰ ਤੇ ਕਿ ਸ਼੍ਰੀ ਨਨਤਪੁਰ ਸਾਹਿਬ ਤਿੰਨੋਂ ਤਖਤ ਜਿਹੜੇ ਨੇ ਪੰਜਾਬ ਦੇ ਵਿੱਚ ਮੌਜੂਦ ਨੇ ਸ਼੍ਰੀ ਦਮਦਮਾ ਸਾਹਿਬ ਤੇ ਸ਼੍ਰੀ ਕਲਤਕਾ ਸਾਹਿਬ ਉਹਨਾਂ ਨੂੰ ਕੋਲੀ ਸਿਟੀ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿੱਤਾ ਜਾਵੇ ਗੱਲਾਂ ਕਈ ਵਾਰੀ ਉੱਠੀਆਂ ਸੀਗੀਆਂ ਪਰ ਅਮਲੀ ਰੂਪ ਨਹੀਂ ਪਹੁੰਚਾਇਆ ਗਿਆ ਸੀ ਜੋ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਤੇ ਅਮਲੀ ਰੂਪ ਵੀ ਉਹਦੇ ਤੇ ਜਿਹੜਾ ਉਹ ਪਹੁੰਚਾਇਆ ਜਾਣ ਲੱਗ ਗਿਆ ਤੇ ਉਹਨਾਂ ਸ਼ਹਿਰਾਂ ਦੀ ਸੁੰਦਰਤਾ ਲਈ ਉਹਨਾਂ ਸ਼ਹਿਰਾਂ ਦੇ ਵਿਕਾਸ ਲਈ ਕੋਈ ਕਿਸੇ ਕਿਸਮ ਦੀ ਕਮੀ ਖਜ਼ਾਨੇ ਵਾਲੇ ਪਾਸੇੋਂ ਜਾਂ ਉਹ ਤੋਂ ਨਹੀਂ ਰੱਖੀ ਜਾਊਗੀ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਦਾ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਹੈ ਬਖਸ਼ਿਸ਼ ਕੀਤੀ ਹੈ ਸਮੱਤ ਬਖਸ਼ੀਏ ਸਾਨੂੰ ਬਲ ਬਖਸ਼ਿਆ ਉਹਦੇ ਲਈ ਅਸੀਂ ਵਾਹਿਗੁਰੂ ਦੇ ਸ਼ੁਕਰਗੁਜ਼ਾਰ ਹਾਂ ਜਦੋਂ ਵੀ ਇਸ ਧਰਤੀ ਲਈ ਤੱਕ ਕੋਈ ਮੰਗ ਪੱਤਰ ਦੀ ਲੋੜ ਨਹੀਂ ਜੀ ਇੱਥੇ ਤੱਕ ਕੁਰਬਾਨੀਆਂ ਹੋਈਆਂ ਇੱਥੇ ਤਾਂ ਮੰਗਣ ਆਉਂਦੇ ਆ ਲੋਕ ਸੋ ਅਸੀਂ ਵੀ ਉਹਨਾਂ ਚੋਂ ਇੱਕਾਂ ਸੋ ਕਿਸੇ ਵੀ ਕਿਸਮ ਦਾ ਫਤੇਗੜ ਸਾਹਿਬ ਦੀ ਸੁੰਦਰਤਾ ਫਤੇਗੜ ਸਾਹਿਬ ਦੀ ਜਿਹੜੀ ਵਿਰਾਸਤ ਹੈ ਉਹਨੂੰ ਸੰਭਾਲਣ ਲਈ ਜਾਂ ਸੜਕਾਂ ਦਾ ਜਿਵੇਂ ਪ੍ਰਬੰਧਿਤ ਕੀ ਕਾਫੀ ਜ਼ਿਆਦਾ ਕੀਤਾ ਹੈ ਤੇ ਤਾਂ ਕਿ ਆਉਣ ਵਾਲੇ ਸਮੇਂ ਚ ਕੋਈ ਸੰਗਤ ਨੇ ਵਧਣਾ ਹੀ ਵਧਣਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰਬੰਧ ਜਿਹੜੇ ਨੇ ਸਮੂਹਤਲੀ ਚੱਲਣ ਉਹਦੇ ਵਾਸਤੇ ਹਮੇਸ਼ਾ ਹਾਜ਼ਰ ਰਹਿਣਗੇ ਬੋਧੂ ਬਜੀ ਸਰ ਉਹਨਾਂ ਨੇ ਮੈਂ ਤੁਹਾਨੂੰ ਕਿਹਾ ਕਿ ਇਸ ਵਾਸਤੇ ਕੋਈ ਮੰਗ ਪੱਤਰ ਜਾਂ ਕੋਈ ਕਿਸੇ ਸਵਾਲ ਦੀ ਲੋੜ ਨਹੀਂ ਇਹ ਤਾਂ ਸਾਡਾ ਵੈਸੇ ਫਰਜ਼ ਬਣਦਾ ਕਿ ਉਹਨਾਂ ਦੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਧਰਤੀ ਹੈ ਉਹਨਾਂ ਉਹਨਾਂ ਦੇ ਜੋ ਕੁਰਬਾਨੀਆਂ ਦਿੱਤੀਆਂ ਨੇ ਉਹ ਸਾਡੀ ਰਹਿਂਦੀ ਦੁਨੀਆ ਤੱਕ ਰਹਿਣ ਗਿਆ ਜੀ ਤੇ ਉਹਨਾਂ ਦੇ ਨਾਂ ਤੇ ਕੁਝ ਕਰਦੀ ਤਾਂ ਇਹ ਜਿਹੜਾ ਜਿਨੇ ਕੀਤਾ ਉਹਦੇ ਭਾਗ ਵੱਡੇ ਹੋ ਜਾਂਦੇ ਜੀ ਉਹ ਤਾਂ ਬਹੁਤ ਵੱਡੀਆਂ ਸ਼ਖਸੀਅਤਾਂ ਬਹੁਤ ਵੱਡੇ ਸ਼ਹੀਦ ਨੇ ਸਾਡੇ ਉਹ ਜਿਨ੍ਹਾਂ ਨੇ ਸਾਡੇ ਦੇਸ਼ ਕੌਮ ਦੀ ਰੱਖਿਆ ਲਈ ਬਰੇਗਾਂ ਦਿੱਤੇ ਨੇ ਉਹਨਾਂ ਦੇ ਕੋਈ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਹੁਕਮੰਦ ਸਾਹਿਬ 328 ਨੂੰ ਲੈ ਕੇ ਜੋ ਐਸਆਈਟੀ ਬਣਾਈ ਆ ਪੁਲਿਸ ਜਾਂਚ ਕਰ ਰਹੀ ਆ ਉਸ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਧਾਮੀ ਕਿਹੜੇ ਸਵਾਲ ਖੜੇ ਕਰ ਰਹੇ ਨੇ ਕਹਿੰਦੇ ਇਹ ਜਿਹੋ ਜੀਆਂ ਜਾਂਚਾਂ ਇਹ ਹੋ ਰਹੀਆਂ ਨੇ ਗਲਤ ਹੋ ਰਹੀਆਂ ਨੇ ਜਾਂ ਸਿੱਧੇ ਸੋਚ ਕਹਿੰਦੇ ਮੇਰੇ ਖਿਆਲ ਚ ਜਾਂਚ ਆਪਾਂ ਇਹ ਗੱਲ ਦੇਖੋ ਕਿ ਨਾ ਕਰੀਏ ਤਾਂ ਚੰਗਾ ਹੈ। ਕਿ ਇਹ ਇਹ ਬਹਿਸ ਦਾ ਵਿਸ਼ਾ ਹੈ ਬਹੁਤ ਸਾਰੀਆਂ ਸਿੱਖ ਸੰਗਤਾਂ ਦਾ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ ਤੇ ਆ ਸਭਾ ਜਿਹੜੀ ਹੈ ਇਹਨੂੰ ਸਮਾਪਤੀ ਤੋਂ ਬਾਅਦ ਅਸੀਂ ਤੁਹਾਡੇ ਇਨਾਂ ਸਵਾਲਾਂ ਦੇ ਵਿੱਚ ਜਵਾਬ ਦੇ ਦਾਂਗੇ ਪਰ ਇਹ ਕੰਮ ਜਿਹੜਾ ਪੁਲਿਸ ਦਾ ਕਾਨੂੰਨ ਦਾ ਕਾਨੂੰਨ ਦੇ ਮੁਤਾਬਕ ਜਾਂਚ ਹੋਊਗੀ ਕੋਈ ਇਦਾਂ ਦਾ ਇਹਦੇ ਵਿੱਚ ਕਿਸੇ ਦਾ ਪੱਖਪਾਤੀ ਰਵਈਆ ਚੱਕੂ ਨਹੀਂ ਵੀਰਪਾਲ ਦਿਵਸ ਨੂੰ ਲਾ ਕੇ ਕਿਉਂਕਿ ਮਾਰਵਿੰਦਰ ਕੰਗਜੀ ਫਰਾਂਡੇ ਗਿਆ ਸੀਗਾ ਉਹ ਉਸ ਨੂੰ ਇੱਕ ਫੋਟੋ ਦੇਖੋ ਜੀ ਕੀ ਕੀ ਦੱਸਾਂ ਇਹਦੇ ਵਿੱਚ ਨੂੰ ਉਹਨਾਂ ਨੇ ਵੀਰਬਾਲ ਦਿਵਸ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰਬਾਲ ਦਿਵਸੇ ਤੌਰ ਤੇ ਮਨਾਇਆ ਜਾਣਾ ਚਾਹੀਦਾ ਹੈ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡਾ ਬਲੀਦਾਨ ਹੈ ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ ਉਹਨਾਂ ਨੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ 2019 ਦੇ ਸੋ ਸ਼ਹਿਰਜਾ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣ ਨਹੀਂ ਸੋ ਕੁਰਬਾਨੀਆਂ ਐਡੀਆਂ ਵੱਡੀਆਂ ਨੇ ਕਿ ਇਹਨਾਂ ਨੂੰ ਤਾਂ ਕਿਸੇ ਮਤਲਬ ਸ਼ਬਦਾਂ ਚ ਵੀ ਜੇ ਸਾਰੀ ਦੁਨੀਆ ਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲიਏ ਸਾਰੀ ਧਰਤੀ ਤੇ ਮੌਜੂਦ ਸਾਗਰ ਜਿਹੜੇ ਨੇ ਉਹਨਾਂ ਦੀ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲიਏ ਤੇ ਧਰਤੀ ਨੂੰ ਸਲੇਟ ਬਣਾ ਲიਏ ਤਾਂ ਵੀ ਨਹੀਂ ਲਿਖੇ ਜਾਣੀ ਉਹਨਾਂ ਕੁਰਬਾਨੀਆਂ ਦੇ ਜਿਹੜੇ ਅਰਥ ਨੇ ਉਹਨਾਂ ਦੇ ਲਿਖੇ ਨਹੀਂ ਜਾਣੇ ਇੱਚ ਛੋਟੀਆਂ ਮੋਟੀਆਂ ਕਲਮਾਂ ਤਾਂ ਜਿਹੜੀਆਂ ਨੇ ਉਹਨਾਂ ਦੀ ਨਿਬਾ ਟੁੱਟ ਜਾਂਦੀਆਂ ਨੇ ਲਿਖਣ ਵੇਲੇ ਸੋ ਐਟੀਵਿਟੀ ਕੁਰਬਾਨੀ ਨੂੰ ਲਿਖਣਾ ਜਾਂ ਬਿਆਨ ਕਰਨਾ ਬੜਾ ਆਮ ਬੰਦੇ ਦੇ ਵਾਸਤੇ ਗੱਲ ਹੈ ਨਹੀਂ ਸੋ ਅਸੀਂ ਤਾਂ ਆਮ ਬੰਦਿਆਂ ਚ ਆਉਨੇ ਆ ਤੇ ਬਾਕੀ ਨਤਮਸਤ ਕੋਣ ਆ ਅਗਲੀਆਂ ਪੀੜ੍ਹੀਆਂ ਤੱਕ ਉਹਨਾਂ ਨੇ ਸਿੱਖਿਆਵਾਂ ਨੂੰ ਉਹਨਾਂ ਦੇ ਬਲਿਦਾਨਾਂ ਨੂੰ ਲੈ ਕੇ ਜਾਣਾ ਕਿ ਕਿਵੇਂ ਅਡੋਲ ਰਹਿਣਾ ਹੈ ਕਿਵੇਂ ਮੁਸੀਬਤਾਂ ਦੇ ਵਿੱਚ ਵੀ ਜਿਹੜਾ ਉਸ ਆਪਣੇ ਧਰਮ ਨੂੰ ਆਪਣੇ ਜਿਹੜਾ ਜਜ਼ਬਾ ਹੈ ਉਹਨੂੰ ਕਾਇਮ ਰੱਖਣਾ ਉਹ ਇੱਥੋਂ ਹੀ ਸਿੱਖਿਆ ਜਾ ਸਕਦਾ ਹੋਰ ਕਿਤੇ ਦੁਨੀਆ 'ਚ ਇਹੋ ਜਿਹਾ ਨਹੀਂ